ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੇ ਸਾਰੇ ਸਵਾਲ ਜਵਾਬ ਦੇਣੀ ਚਾਹੁੰਦਾ ਵੀ ਮੈਂ ਕੋਲਸਰ ਨੂੰ ਪੁੱਛਾ ਜਵਾਬ ਗੁਰੂ ਘਰ ਵੜ ਕੇ ਕਹ ਦੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚੇ ਦੀ ਸੌਖਾ ਆਖੇ ਕਹੋ ਕਿ ਤੁਹਾਡੇ ਨਾਲ ਮੇਰੀ ਕੋਈ ਟਕਰਾਅ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਰੀ ਚਲਾਈ ਹੋਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨਾ ਤੇ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਰ ਪੰਜ ਚਿਲ ਜਾ ਪੀਉਣੇ ਤੇ ਬੰਦੇ ਇਕੱਠੇ ਕਰਕੇ ਇਨਾ ਉਧੇ ਚੱਲ ਜਾ ਕੇ ਮੈਂ ਉੱਥੋਂ ਆਪਾਂ ਸੇਫ ਨਿਕਲ ਗਿਆ ਪਿੱਛੇ ਲੈ ਨੇ ਕੌਕ ਕੀਤਾ ਮੈਨੂੰ ਬਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਹਨ ਕਿਰੋੜ ਨੂੰ ਕੌਕ ਨਹੀਂ ਹੋਇਆ ਚੱਲ ਜਾਣੀ ਕੀ ਆ ਮੈਂ ਉਥੋਂ ਬਾਗ ਨਿਕਲ ਗਿਆ ਨਿਕਲ ਕੇ ਤੇ ਮੈਂ ਆਪਦੀ ਸੇਫ ਜਗ੍ਹਾ ਚੱਲ ਗਿਆ ਇਹਨਾਂ ਮੈਨੂੰ ਨਾਲ ਦੱਸ ਦਿੱਤਾ ਸੀ ਪੁਲਿਸ ਵਾਲਿਆਂ ਨੇ ਵਿਚਰੇ ਨਾਲ ਰਾਤ ਨੂੰ ਉੱਪਰ ਕਰਨਾ ਇੱਕ ਐਮਲ ਨੂੰ ਹੜਮ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 4 500 ਪੁਲਿਸ ਵਾਲਾ ਵਿਚੀ ਵਿਕਰਮਪਰਾਹ ਸਾਡਾ ਪਰਾਹ ਦੇ ਕੇ ਸਾਰਾ ਸ਼ੋਅ ਕਰਕੇ ਨੂੰ ਵੀ ਇਹਨੇ ਲੋਕਾਂ ਨੂੰ ਵਾਕਿਆ ਭੱਜ ਗਿਆ ਉਹ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬਖਾਤਾ ਰਿਹਾ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਸੌਖਾ ਉਹ ਬਸ ਇੱਕੋ ਗੋਲੀ ਚਵਾਈਏ ਅਸੀਂ ਤਾਂ ਮਾਤ ਤੋਂ ਪਾਈ ਹੋਏ ਹਾਂ ਕਿਉਂ ਇਹਨਾਂ ਝੂਠ ਬੋਲਦੇ ਹੋ ਮੈਂ ਕੋਈ ਸੱਤ ਵਾਰ ਕਵਰ ਕਰਦਾ ਰਿਹਾ ਪੁਲਸ ਵਾਲਾ ਦੇ ਪਰ ਤੁਸੀਂ ਇਹ ਕੱਟ ਕੱਟ ਯਾਰ ਦੱਸਾਤੇ ਆਏ ਹੋ ਇੱਕ ਨਾ ਕਰੋ ਕੋਈ ਫਾਇਦਾ ਮੈਂ ਇਹ ਨਹੀਂ ਕੁਛ ਕਹਣਾ ਵੀ ਲੋਕਾਂ ਨਾਲ ਤੋਂ ਭੱਜਣਾ ਐਮਐਨਏ ਡਾਕ ਜੀ ਸੀ ਇਹ ਮੈਨੇ ਜਗਰਾਂ ਨੂੰ ਬੋਲਿਓ ਚੁੱਕਾ ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਰੇ ਹੋਰੇ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਕੋਲਸਰ ਨੂੰ ਪੁੱਛਿਆ ਕਿ ਆਪ ਗੁਰੂ ਘਰ ਵੜ ਕੇ ਕਹੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚੇ ਦੀ ਸੌਂ ਕਰਕੇ ਕਹੋ ਕਿ ਤੁਹਾਡਾ ਨਾਲ ਮੇਰੀ ਕੋਈ ਟਕਰਾਅ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਰੀ ਚਲਾਈ ਹੋਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨਾ ਤੇ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪਛਾਦੇ ਪਾਣੀ ਚ 4-5 ਚਲ ਜਾ ਪੀਓ ਨਿਦਰ ਬੰਦੇ ਇਕੱਠੇ ਕਰਕੇ ਇਹਨਾਂ ਉਧੇ ਚਲ ਜਾ ਕੇ ਮੈਂ ਉਥੋਂ ਆਪਾਂ ਸੇਫ ਨਿਕਲ ਗਿਆ ਪਿੱਛੇ ਲੇ ਕੇ ਕੌਕ ਕੀਤਾ ਮੈਂ ਬਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਹਨ ਕਿਰੂਡ ਨੂੰ ਕੌਕ ਨਹੀਂ ਹੋ ਰਹਾ ਚਲ ਜਾ ਨਹੀਂ ਕੀ ਆ ਮੈਨੂੰ ਤੋਂ ਬਗ ਨਿਕਲ ਗਿਆ ਨਿਕਲ ਕੇ ਤੇ ਮੈਂ ਆਪਦੀ ਸੇਫ ਜਗ੍ਹਾ ਚਲ ਗਿਆ ਇਹਨਾਂ ਮੈਨੂੰ ਨਾਲ ਦੱਸ ਦਿੱਤਾ ਸੀ ਪੁਲਿਸ ਵਾਲਿਆਂ ਨੇ ਵਿਚਰੇ ਨਾਲ ਰਾਤ ਨੂੰ ਉੱਪਰ ਕਰਨਾ ਇੱਕ ਐਮਲ ਨੂੰ ਹੜਮ ਵਾਸਤੇ 8-10 ਐਸਪੀ 8-10 ਡੀਐਸਪੀ ਐਸਐਚਓ ਪੰਜ 4-5 ਸੂਤਸਾੜਾ ਵਿੱਚ ਹੀ ਵਿਕਰਮਪਰਾਹ ਸਾਡਾ ਭਰਾ ਬੀਕਾ ਇੰਸਟਾਰ ਸ਼ੋਅ ਕਰਕੇ ਨੂੰ ਵੀ ਇਹਨੇ ਲੋਕਾਂ ਨੇ ਵਾਕਿਆ ਭੱਜ ਗਿਆ ਉਹਦਾ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਬਖਾਤਾ ਰਿਹਾ ਤਿੰਨ ਪਿਸਤੌਲ ਫੜੇਗਾ ਤੇ ਬੱਚਾ ਦੇ ਸਿਰ ਤੇ ਹੱਥ ਰੱਖ ਕੇ ਸੌਂਖਾਉ ਬਸ ਇੱਕੋ ਗੋਲੀ ਚਲਾਈਏ ਅਸੀਂ ਤਾਂ ਮਾਤ ਤੋਂ ਪਾਈ ਹੋਏ ਹਾਂ ਕਿਉਂ ਇਹਨਾਂ ਝੂਠ ਬੋਲਦੇ ਹੋ ਮੈਂ ਕੋਈ ਸਤਵ ਵਾਦ ਕਵਰ ਕਰ ਰਿਹਾ ਪੁਲਸ ਵਾਲਾ ਦੇ ਪਰ ਤੁਸੀਂ ਇਹ ਕੱਟ ਕੱਟ ਯਾਰ ਦੱਸਾਤੇ ਆਏ ਹੋ ਇੱਕ ਨਾ ਕਰੋ ਕੋਈ ਫਾਇਦਾ ਮੈਂ ਇੰਨਾ ਕੁਛ ਕਹਣਾ ਵੀ ਲੋਕਾਂ ਦੇ ਨਾਲ ਤੋਂ ਵੱਖ ਜਾਣਾ ਐਮਐਲਏ ਬਣ ਜਾਜੋ ਸੀਐਮ ਨੇ ਜਗੜਾ ਨੂੰ ਬੋਲਿਓ ਚੁੱਕਾ